ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਸੂਣ ਵਾਲੀ ਆ ਬਾਈ, ਤੇ ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਨੂੰ ਤਪਾ ਪੈ ਜਾਂਦੀ ਹੈ। ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ। ਭਦੌੜ ਤੋਂ ਬਾਈ ਜਦੋਂ ਤਪੇ ਨੂੰ ਜਾਂਦੇ ਆ, ਪਹਿਲਾ ਪਿੰਡ ਹੀ ਆਉਂਦਾ ਨੈਣੇਵਾਲ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ? ਵਧੀਆ।
ਹਾਂ ਠੀਕ ਹੈ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 98727969।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂੰਦੀ ਹੈ,
ਇਹ ਬੈੜ ਜੀ ਦੂਜੇ ਸੂਏ ਸੂੰਦੀ ਆ ਹੁਣ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਲੈ ਜੂ ਜੀ ਹਫਤਾ ਇੱਕ।
ਹਫ਼ਤੇ ਕੁ ਦੀ ਕੱਚੀ ਆ।
ਹਾਂ,
ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਕੱਦ ਵਿੱਡ ਚੰਗਾ।
ਪਹਿਲੇ ਸੂਏ ਦਾ ਦੁੱਧ ਕੱਢਿਆ ਵਾ 16 ਲੀਟਰ।
ਅੱਛਾ, 16 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ।
ਹਾਂ, ਠੰਡੀ ਸੀਲ ਆ ਪੂਰੀ, ਜਿਵੇਂ ਮਰਜ਼ੀ ਹੱਥ ਉੱਥੇ ਫੇਰੀ ਚੱਲ, ਕੋਈ ਵਾਸਤਾ ਹੀ ਨਹੀਂ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਚਾਰੇ ਥਣ ਲੈ ਨਿਕਲਵੇਂ ਬਾਈ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਪੂਰੀਆਂ ਚੰਗੀਆਂ।
ਤੇ ਹਫਤਾ ਹਜੇ ਲੈਂਦੀ ਆ, ਲੈ ਪੂਰਾ ਹਲਦ ਕੋਈ ਨਹੀਂ,
ਹਫ਼ਤੇ ਦੀ ਕੱਚੀ ਲੈ, ਢਿੱਲਾਂ ਚੈੱਕ ਕਰ ਲਓ। ਆ ਸਾਰੀਆਂ ਬਲ ਢਿੱਲਾਂ ਕੱਢ ਕੇ ਬਾਈ ਕਰਮ ਵਾਲੀ ਨੇ ਫੇਰ ਸੋਹਣਾ ਕਰ ਲੈ ਲੈ ਜਿਵੇਂ ਮਰਜ਼ੀ ਲੇਵਾ ਖਿੱਚੀ ਚੱਲ ਹਨਾ।
ਲੈ ਕਿਵੇਂ ਮਰਜ਼ੀ ਦੁੱਧ ਦੇਊ ਵਰਕੀ ਗਾਂ 18-19 ਲੀਟਰ ਆਰਾਮ ਨਾਲ ਦਊਗੀ।
ਕੱਚੀ ਕੱਚੀ ਆ ਹਜੇ ਹਨਾ।
ਕੱਚੀ ਹੈਗੀ ਆ ਹਫਤੇ ਦੀ, ਠੰਡੀ ਸੀਲ ਬਹੁਤ ਆ, ਜਾਤ ਬਰੀਡ ਵਧੀਆ ਬੈੜ ਦੀ ਪੂਰੀ।
ਠੰਡੀ ਠੰਡੀ ਸੀਲ ਆ, ਕੱਚੀ ਜ਼ਰੂਰ ਆ। ਫੇਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਚੰਗੀ ਆ ਵੜ, ਸੁਨੱਖੀ ਆ ਬਾਈ, ਘਰੇ ਰੱਖਣ ਵਾਲੀ ਵੜ, ਥਣ ਲੇਵਾ ਵੀ ਕਮਾਲ।
ਬਾਕੀ ਐ ਕੱਦ ਬੱਤ ਦਾ ਗਾ, ਬਾਹਲੀ ਡੱਪਲ ਜੀ ਨੀ, ਵੱਡੇ ਕੱਦ ਦੀ ਨਹੀਂ।
ਹਾਂ, ਨਾ ਡੱਫੜ ਨਾ ਛੋਟੀ ਹਨਾ, ਮੀਡੀਅਮ ਕੱਦ ਆ ਬਾਈ।
ਹਾਂ, ਨਾ ਛੋਟੀ ਨਾ। ਹਾਂ
ਤੋਰਾ ਤਾਰਾ ਵੀ ਚੰਗਾ ਬਾਈ ਵੜ ਦਾ। ਬਾਕੀ ਢਿੱਲਾਂ ਦੱਸਦੀਆਂ, ਆਰਡਰ ਵਾਕਈ ਚੰਗਾ ਤਿਆਰ ਕਰੂਗੀ, ਹਜੇ ਕੱਚੀ ਜ਼ਰੂਰ ਆ, ਉਸ ਹਿਸਾਬ ਨਾਲ ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਂ, ਇੱਕ ਹਫ਼ਤੇ ਦੀ ਕੱਚੀ ਆ ਹਜੇ।
ਤੇ ਦਿਨਾਂ ਤੇ ਜਾ ਕੇ ਨੇ ਆਰਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਕਮਾਲ ਦੀ ਬਾਈ ਤਿਆਰ ਕਰਨੀ ਆ। ਆਰਡਰ ਦੇਖੋ ਬਾਈ ਕਮਾਲ ਦਾ, ਥਣ ਹਵਾਨਾ ਬਹੁਤ ਚੰਗਾ, ਕੱਲਾ ਕੱਲਾ ਥਣ ਲੈ, ਮੁੱਠੀ ਵਾਲਾ ਥਣ ਬਣ ਤਿਆਰ ਕਰਦੀ ਆਉਂਦੀ ਹੈ। ਕੀ ਮੁੱਲ ਆ ਬਾਈ ਫਿਰ ਇਹਦਾ?
ਮੁੱਲ ਬਸ ਆਪਾਂ ਜਾਇਜ਼ ਹੀ ਕਰਾਂਗੇ, 56,000 ਰੁਪਈਆ ਜੀ।
56,000 ਰੁਪਏ, ਮਾਨਤਾਨ ਹੋ ਜੂ ਜਮਾ ਜਾਇਜ਼ ਰੇਟ ਬਈ 56,000 ਰੁਪਇਆ।
ਹਾਂ ਹਾਂ, ਮਾਨਤਾ
ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜੂ।
ਇਹ ਜੀ ਬੈੜ ਦਾ ਅਗਲਾ 70 70 80 80 ਹਜ਼ਾਰ ਰੁਪਈਆ ਮੰਗਦਾ।
ਹਾਂ ਬਈ ਸਹੀ ਗੱਲ ਆ, ਕਿਉਂ ਪ੍ਰਿੰਟ ਵਾਈਜ਼ ਚੰਗਾ, ਕੱਦ ਵੱਡ ਚੰਗਾ, ਥਣ ਚੰਗਾ, ਫੇਸ ਚੰਗਾ।
ਹਾਂ ਹਾਂ, ਮੂੰਹ ਮਾ ਬਾਕੀ ਛੋਟੇ ਕੰਨ ਦੀ ਆ ਬੈੜ, ਪ੍ਰਿੰਟ ਪੁੰਟ ਬਹੁਤ ਸੋਹਣਾ ਗਾ ਦੇ, ਛੋਟਾ ਕੰਨ ਆ ਕੋਈ ਐ ਨਹੀਂ।
ਸਹੀ ਗੱਲ ਆ ਲੈ ਬਾਈ। ਸਹੀ ਗੱਲ। ਤੇ ਕਿਸੇ ਵੀਰ ਨੂੰ ਬਈ ਵਰਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।